ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਆਪਣਾ ਗੁਰ ਸੇਵ ਸਦ ਹੀ, ਰਮਹੁ ਗੁਣ ਗੋਬਿੰਦ। ਸਾਸ ਸਾਸ ਅਰਾਧ ਹਰ ਹਰ, ਲਹਿ ਜਾਏ ਮਨ ਕੀ ਚਿੰਦ। ਆਪਣਾ ਗੁਰ ਸੇਵ ਸਦ ਹੀ, ਰਮਹੁ ਗੁਣ ਗੋਬਿੰਦ।
ਸਾਸ ਸਾਸ ਅਰਾਧ ਹਰ ਹਰ, ਲਹਿ ਜਾਏ ਮਨ ਕੀ ਚਿੰਦ। ਮੇਰੇ ਮਨ ਜਾਪ ਪ੍ਰਭ ਕਾ ਨਾਉ। ਸੂਖ ਸਹਿਜ ਆਨੰਦ ਪਾਵੈ, ਮਿਲੀ ਨਿਰਮਲ ਥਾਉ। ਰਹਾਉ। ਸਾਧ ਸੰਗ ਉਦਾਰ ਇਹ ਮਨ, ਆਠ ਪਹਿਰ ਆਰਾਧ। ਕਾਮ ਕ੍ਰੋਧ ਅਹੰਕਾਰ ਬਿਨਸੈ, ਮਿਟੈ ਸਗਲ ਉਪਾਦ। ਅਟਲ ਅਛੇਦ ਅਭੇਦ ਸੁਆਮੀ, ਸਰਨ ਤਾ ਕੀ ਆਉ। ਚਰਨ ਕਮਲ ਅਰਾਧ ਹਿਰਦੈ, ਏਕ ਸਿਉ ਲਿਵ ਲਾਉ। ਪਾਰ ਬ੍ਰਹਮ ਪ੍ਰਭ ਦਇਆ ਧਾਰੀ, ਬਖਸ ਲੀਨੇ ਆਪ। ਸਰਬ ਸੁਖ ਹਰ ਨਾਮ ਦੀਆ, ਨਾਨਕ ਸੋ ਪ੍ਰਭ ਜਾਪ। ਪਾਰ ਬ੍ਰਹਮ ਪ੍ਰਭ ਦਇਆ ਧਾਰੀ, ਬਖਸ ਲੀਨੇ ਆਪ। ਸਰਬ ਸੁਖ ਹਰ ਨਾਮ ਦੀਆ, ਨਾਨਕ ਸੋ ਪ੍ਰਭ ਜਾਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਮਹੱਲਾ ਪੰਜਵਾਂ। ਆਪਣਾ ਗੁਰ ਸੇਵ ਸਦ ਹੀ, ਰਮਹੁ ਗੁਣ ਗੋਬਿੰਦ। ਸਾਸ ਸਾਸ ਅਰਾਧ ਹਰ ਹਰ, ਲਹਿ ਜਾਏ ਮਨ ਕੀ ਚਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।